ਮੋਹਾਲੀ ਸਥਿਤ ਜੁਬਲੀ ਵਾਕ ਦੇ ਵਿੱਚ ਪਿਛਲੇ ਦਿਨੀ ਚੋਰੀ ਹੁੰਦੀ ਹੈ। ਇੱਕੋ ਰਾਤ 'ਚ ਲਗਭਗ ਸੱਤ ਤੋਂ ਅੱਠ ਦਫ਼ਤਰਾਂ ਦੇ ਵਿੱਚ ਸੰਨ ਲਗਾ ਕੇ ਚੋਰੀ ਕੀਤੀ ਜਾਂਦੀ ਹੈ। ਔਰ ਇਹ ਦੱਸਦੀ ਕਿ ਕੀ ਕੁਝ ਪੂਰਾ ਮਾਮਲਾ ਸੀ ਕਿ ਉੱਥੋਂ ਦਾ ਕੋਈ
हमने आते ही एंटी गैंगस्टर टास्क फोर्स बनाई। मैं अपनी फोर्स को बधाई देता हूं कि उन्होंने अपनी जान जोखिम में डालकर पता नहीं कितने घरों के चूल्हों की आग जो बुझने वाली थी उसको बचा लिया। मैं पौने तीन करोड़ लोगों की सुरक्षा की गारंटी लेता हूं। मेरा काम है, क्योंकि मुझे इतना प्यार दिया आपने, इतना प्यार दिया, अब जिम्मेदारी मेरी है। आपने अपना फर्ज निभा दिया, अब फर्ज निभाने की बारी मेरी है।
Punjab ਚੋਂ ਗੈਂਗਸਟਰਵਾਦ ਦਾ ਸਫਾਇਆ ਕਰਨ ਲਈ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਦੀ ਅਗਵਾਈ ਵਾਲੀ punjab ਸਰਕਾਰ ਨੇ ਐਂਟੀ ਗੈਂਗਸਟਰ ਟਾਸਕ ਫੋਰਸ ਦਾ ਗਠਨ ਕੀਤਾ ਹੈ। ਮੁੱਖ ਮੰਤਰੀ ਭਗਵੰਤ ਸਿੰਘ ਮਾਨ ਦੀਆਂ ਹਦਾਇਤਾਂ ਤੇ ਏਜੀਟੀਐਫ ਨੇ ਸਖਤੀ ਦਿਖਾਉਂਦਿਆਂ ਹੁਣ ਤੱਕ punjab ਅੰਦਰ ਅਪਰਾਧਿਕ ਮਾਮਲਿਆਂ ਨੂੰ ਲੈ ਕੇ ਗਿਆਰਾਂ ਸੌ ਤੋਂ ਵੱਧ ਗ੍ਰਿਫਤਾਰੀਆਂ ਕੀਤੀਆਂ, ਜਦਕਿ ਇੱਕ ਹਜ਼ਾਰ ਇੱਕ ਸੌ ਪੈਂਹਠ ਨਾਜਾਇਜ਼ ਹਥਿਆਰ ਅਤੇ ਅਪਰਾਧ ਲਈ ਵਰਤੇ ਦੋ ਸੌ ਸੱਤਰ ਵਾਹਨ ਬਰਾਮਦ ਕੀਤੇ ਨੇ। Punjab ਸਰਕਾਰ ਦਾ ਮੁੱਖ ਮਕਸਦ ਅਪਰਾਧ ਤੇ ਰੋਕ ਲਗਾ ਕੇ ਸੂਬੇ ਦੇ ਲੋਕਾਂ ਨੂੰ ਇੱਕ ਸੁਖਾਵਾਂ ਮਾਹੌਲ ਪ੍ਰਦਾਨ ਕਰਨਾ ਹੈ। ਮੁੱਖ ਮੰਤਰੀ ਭਗਵੰਤ ਸਿੰਘ ਮਾਨ ਨੇ ਜੋ ਕਿਹਾ ਉਹ ਕਰ ਦਿਖਾਇਆ। Punjab 'ਚੋਂ ਹੋ ਰਿਹਾ ਅਪਰਾਧ ਦਾ ਸਫਾਇਆ।
ਕਰਮਚਾਰੀ ਜਾਂ ਸਿਕਿਉਰਿਟੀ ਗਾਰਡ ਨਾਲ ਰਲਿਆ ਸੀ ਜਿਸ ਕਰਕੇ ਚੋਰੀ ਹੋਈ, ਜਾਂ ਫਿਰ ਹੋਰ ਕਾਰਨ ਰਹੇ? ਐਸਐਚਓ ਮਟੌਰ ਅਮਨਦੀਪ ਸਿੰਘ ਸਾਡੇ ਨਾਲ ਨੇ। ਅਮਨਦੀਪ ਜੀ, ਪੂਰਾ ਮਾਮਲਾ ਕੀ ਹੈ, ਕਿੰਨੀ ਤਰੀਕ ਦਾ ਮਾਮਲਾ, ਕੀ ਕੁਝ ਉੱਥੇ ਘਟਨਾ ਜਿਹੜੀ ਵਾਪਰੀ ਹੈ?
ਇਹ ਜੀ ਗਿਆਰਾਂ ਨੌ ਦੋ ਹਜ਼ਾਰ ਚੌਵੀ ਦੀ ਰਾਤ ਨੂੰ ਜੁਬਲੀ ਵਾਕ ਜਿਹੜਾ ਹੈਗਾ ਜੀ ਸੈਕਟਰ ਸੱਤਰ ਦੇ ਵਿੱਚ, ਉੱਥੇ ਫੋਰਥ ਫਲੋਰ ਤੇ ਬੰਦਾ ਰਾਤ ਨੂੰ ਅਰਾਊਂਡ ਸਾਢੇ ਦਸ ਵਜੇ ਚੜ੍ਹ ਗਿਆ ਸੀਗਾ ਜੀ। ਤੇ ਉਹਨੇ ਉੱਥੇ ਜਿਹੜੇ ਆਫਿਸਿਸ ਵਗੈਰਾ ਹੈਗੇ ਆ ਜੀ, ਸੱਤ ਆਫਿਸਿਸ ਦੇ ਵਿੱਚ ਤਾਲਾ ਵਗੈਰਾ ਤੋੜਿਆ ਸੀਗਾ ਤੇ ਦੋ ਚੋਂ ਉਹ ਟੋਟਲ ਪਚਵੰਜਾ ਹਜ਼ਾਰ ਰੁਪਈਆ ਚੋਰੀ ਕਰਕੇ ਲੈ ਗਿਆ ਸੀਗਾ ਜੀ। ਤੇ ਅਸੀਂ ਇਹਨੂੰ ਇਹਦੀ ਤਫਤੀਸ਼ ਜਿਹੜੀ ਅੱਗੇ ਅ, ਇਹਦੇ ਸੰਬੰਧ 'ਚ ਅਸੀਂ ਦੋ ਸੌ ਸੱਤ number F I R dated ਬਾਰਾਂ ਨੌ ਦੋ ਹਜ਼ਾਰ ਚੌਵੀ ਦਰਜ ਕੀਤੀ ਸੀਗੀ ਜੀ। ਤੇ ਅਸੀਂ ਸੀ ਸੀ ਟੀ ਵੀ ਫੁਟੇਜ ਵਗੈਰਾ ਦੇ ਥਰੂ ਅਸੀਂ ਇਹ ਬੰਦਾ ਆਇਡੈਂਟੀਫਾਈ ਕਰ ਲਿਆ ਸੀਗਾ ਜੀ। ਇਹ ਬੰਦਾ, ਇਹਦਾ ਨਾਮ ਹੈਗਾ ਜੀ ਅ, Johnny Kumar alias Johnny Painter, son of Thakur Das. Basically ਇਹ ਮੁਰਾਦਾਬਾਦ ਯੂਪੀ ਦਾ ਰਹਿਣ ਵਾਲਾ ਜੀ ਤੇ ਹੁਣ ਇਹ ਮਟੌਰ ਤੋਂ ਸੱਤ ਅ, ਮਟੌਰ 'ਚ ਰਹਿ ਰਿਹਾ ਸੱਤ ਅੱਠ ਸਾਲ ਤੋਂ ਤੇ ਇਹ ਘਰੋਂ ਫਰਾਰ ਸੀਗਾ ਜੀ। ਰਾਤ ਇਹਨੂੰ ਅਰੈਸਟ ਕਰ ਲਿਆ ਜੀ ਤੇ ਦੋ ਦਿਨ ਦਾ ਪੁਲਿਸ ਰਿਮਾਂਡ ਲੈ ਕੇ ਅਗਲੀ ਤਫਤੀਸ਼ ਜਾਰੀ ਹੈ ਜੀ।
ਕੀ ਕੁਝ ਇਹਨੇ ਦੱਸਿਆ ਉੱਥੇ ਵੀ ਚੋਰੀ ਕਿਉਂ ਕੀਤੀ, ਕੋਈ ਨਸ਼ੇ ਦੀ ਪੂਰਤੀ ਲਈ ਕੀਤੀ ਜਾਂ ਕੋਈ ਉੱਥੋਂ ਦਾ ਬੰਦਾ ਰਲਿਆ ਸੀ ਨਾਲ, ਕੀ ਕਾਰਨ ਸੀਗਾ?
ਦੇਖੋ ਜੀ, ਹਜੇ ਤੱਕ ਮੁੱਢਲੀ ਪੁੱਛਗਿੱਛ ਤੋਂ ਇਹੀ ਹੈ ਜੀ, ਰਾਤ ਨੂੰ ਇਹ ਕਹਿੰਦਾ ਜੀ ਮੈਂ ਅਰਾਊਂਡ ਸਾਢੇ ਦਸ ਵਜੇ ਗਿਆ ਸੀਗਾ, ਐਮਰਜੈਂਸੀ ਜਿਹੜੇ ਐਗਜ਼ਿਟ ਹੈ ਉੱਥੋਂ ਇਹ ਵੜਿਆ ਸੀਗਾ ਜੀ ਤੇ ਅਰਾਊਂਡ ਤਿੰਨ ਘੰਟੇ ਅੰਦਰ ਰਿਹਾ ਜੀ, ਪੈਦਲ ਹੀ ਆਇਆ ਸੀ ਤੇ ਤਿੰਨ ਘੰਟੇ ਅੰਦਰ ਰਹਿ ਕੇ ਇਹਨੇ ਕਾਫੀ ਫਰੋਲਾ ਫਰਾਲੀ ਕੀਤੀ ਹੈ ਜੀ ਉੱਥੇ, ਤੇ ਉਸ ਤੋਂ ਬਾਅਦ ਇਹ ਪੈਦਲ ਹੀ ਮਟੌਰ ਵੱਲ ਨੂੰ ਚਲਾ ਗਿਆ ਸੀ। ਜਿਹੜਾ ਉੱਥੋਂ ਦੇ ਲੋਕਲ ਜਿਹੜੇ ਬੰਦੇ ਨਾਲ ਰਲਣ ਦਾ ਜਾਂ ਇਹਦਾ ਪਰਪਸ ਕੀ ਸੀਗਾ ਜੀ, ਉਹ ਬੰਦਾ ਅਸੀਂ ਰਿਮਾਂਡ ਤੇ ਲੈ ਲਿਆ ਤੇ ਤਫਤੀਸ਼ ਜਾਰੀ ਹੈ ਜੀ, ਉਹ ਵੀ ਤੁਹਾਨੂੰ ਅਪਡੇਟ ਕਰ ਦਾਂਗੇ।
ਸਿਕਿਉਰਿਟੀ ਲੈਪਸ ਮੰਨਦੇ ਹੋ ਇਸ ਚੀਜ਼ ਨੂੰ ਉੱਥੋਂ ਦਾ ਜੁਬਲੀ ਵਾਕ ਦਾ, ਕਿਉਂਕਿ ਫਿਲਹਾਲ ਤਾਂ ਪ੍ਰਾਈਵੇਟ ਹੱਥਾਂ 'ਚ ਹੀ ਆ ਉਹ ਸਾਰਾ ਕੁਝ, ਸਿਕਿਉਰਿਟੀ ਲੈਪਸ ਹੈ ਜਾਂ ਕੋਈ ਹੋਰ ਕਾਰਨ ਵੀ ਹੋ ਸਕਦਾ?
ਦੇਖੋ ਜੀ, ਇੱਕ ਗੱਲ ਤਾਂ ਹੈ, ਜਿੱਥੋਂ ਇਹ ਐਂਟਰ ਕੀਤਾ ਸੀਗਾ ਐਮਰਜੈਂਸੀ ਐਗਜ਼ਿਟ ਰੂਟ, ਉੱਥੇ ਕੋਈ ਗਾਰਡ ਨਹੀਂ ਸੀਗਾ, ਪਰ ਅਸੀਂ ਉਹਨਾਂ ਨੂੰ ਨਾਲ ਦੀ ਨਾਲ ਇਸ ਚੀਜ਼ ਲਈ ਹਦਾਇਤ ਕਰਤੀ ਸੀ ਤੇ ਉਹਨਾਂ ਨੇ ਉੱਥੇ ਹੁਣ ਬੰਦਾ ਡਿਪਲੋਏ ਕਰਨਾ ਸ਼ੁਰੂ ਕਰਤਾ ਤੇ ਉੱਥੇ ਉਸ ਟਾਈਮ ਗਾਰਡ ਨਹੀਂ ਹੈਗਾ ਸੀ ਜਦੋਂ ਇਹ ਬੰਦਾ ਅੰਦਰ ਵੜਿਆ ਜੀ।
ਦੋ ਦਿਨ ਦਾ ਰਿਮਾਂਡ ਮਿਲਿਆ, ਕੁਝ ਬਰਾਮਦਗੀ ਹੋਈ ਹੈ ਪੁੱਛਗਿੱਛ ਦੇ ਦੌਰਾਨ?
ਹਜੇ ਤੱਕ ਬਰਾਮਦਗੀ ਨਹੀਂ ਹੋਈ ਜੀ, ਜਿਹੜਾ ਹੈਗਾ ਰਿਮਾਂਡ ਅੱਜ ਹੀ ਇਹਦਾ ਸ਼ੁਰੂ ਹੋਇਆ ਜੀ ਤੇ ਜ਼ਰੂਰ ਇਹਦੇ 'ਚ ਅਸੀਂ ਕਰਾਂਗੇ ਜੀ।
ਕ੍ਰਿਮੀਨਲ ਹਿਸਟਰੀ ਵੀ ਕੋਈ ਪਤਾ ਲੱਗੀ ਹੁਣ ਤੱਕ ਇਹਦੀ?
ਹਾਂਜੀ, ਇਹਦੀ ਇਹਦੇ ਤੇ ਪਹਿਲਾਂ ਵੀ ਇੱਕ ਐਫ ਆਈ ਆਰ ਹੈ ਜੀ ਦੋ ਹਜ਼ਾਰ ਇੱਕੀ ਦੀ ਥਾਣਾ ਬਲੌਂਗੀ ਦੀ, ਉਹ ਵੀ ਇਹਨਾਂ ਨੇ ਘਰ 'ਚ ਵੜ ਕੇ ਗਹਿਣੇ ਤੇ ਕੈਸ਼ ਚੋਰੀ ਕੀਤਾ ਸੀਗਾ ਜੀ।
ਬਿਲਕੁਲ ਬਿਲਕੁਲ। ਤਾਂ ਇਹ ਪੂਰਾ ਜਿਹੜਾ ਜੋਨੀ ਕੁਮਾਰ ਉਰਫ ਜੋਨੀ ਪੇਂਟਰ ਨਾਮ ਦੱਸਿਆ ਜਾ ਰਿਹਾ, ਮਟੌਰ ਦਾ ਰਹਿਣ ਵਾਲਾ ਹੈ। ਚੋਰੀ ਦੀਆਂ ਵਾਰਦਾਤਾਂ ਨੂੰ ਲਗਾਤਾਰ ਅੰਜਾਮ ਜਿਹੜਾ ਹੈਗਾ, ਪਿਛਲੀ ਦੋ ਹਜ਼ਾਰ ਇੱਕੀ ਦੀ ਐਫ ਆਈ ਆਰ ਦੇ ਵਿੱਚ ਵੀ ਇਸੇ ਤਰੀਕੇ ਦੇ ਨਾਲ ਚੋਰੀ ਕੀਤੀ ਗਈ ਹੈ। ਜੁਬਲੀ ਵਾਕ ਦੇ ਵਿੱਚ ਹੁਣ ਚੋਰੀ ਹੋਈ ਹੈ, ਸੱਤ ਦੁਕਾਨਾਂ ਦੇ ਜਿਹੜੇ ਤਾਲੇ ਤੋੜੇ ਨੇ। ਔਰ ਕਿਹੜੀ ਜਿਸ ਤਰੀਕੇ ਦੀ ਗੱਲ ਕਰੀਏ ਤਾਂ ਕੈਸ਼ ਕਿੰਨਾ ਸੀਗਾ, ਬਰਾਮਦਗੀ ਹੋਣ ਤੋਂ ਬਾਅਦ ਜਿਹੜਾ ਪੂਰਨ ਤੌਰ ਦੇ ਉੱਪਰ ਪਤਾ ਲੱਗੇਗਾ। ਕੈਮਰਾ ਪਰਸਨ ਜਗਜੀਤ ਦੇ ਨਾਲ ਮਨਜੋਤ ਸਿੰਘ ਕੰਗ, dainiksavera ਟੀਵੀ, ਮੋਹਾਲੀ।
देश दुनिया की हर खबर सबसे पहले देखने के लिए फॉलो करें DainikSavera T V, YouTube, Facebook, Instagram, X और व्हाट्सएप चैनल पर।